ਜੇ ਕੁਮਾਇਆ ਸਾਹਿਬ 'ਚ ਹਿੰਮਤ ਹੈ ਕਿ ਆਤੂ ਵਾਲੇ ਪੁਲ ਦੇਵੇ ਮੜ ਜੂਗੀ ਜਿਆਦਾ ਤਰੋੜਾ ਪਹਿਣਾ ਹੀ ਨਹੀਂ ਸਵੇਰੇ ਚਾਵੇ ਛੱਟੇ ਹੋਏ ਇਨਕੇ ਕੀ ਆਹ ਦੇਵੇ ਕੁਮਾਇਆ ਸਾਹਮਣੇ ਦੇ ਪਿੰਡ ਦਿੱਤਾ ਹੋਵੇ ਇੱਕ ਸਿੰਘ ਪਿੰਡ ਦੇ ਪੁਲ ਦੀ ਗੱਲ ਕਰਦਾ ਹੋਵੇ ਉਹਨੂੰ ਕਹਿੰਦਾ ਸਾਢੇ 3 ਰੁਪਏ ਦੇ ਪਿੰਡ ਦਿੱਤੇ ਜੇ ਕੁਮਾਇਆ ਸਾਹਿਬ 'ਚ ਹਿੰਮਤ ਹੈ ਕਿ ਆਤੂ ਵਾਲੇ ਪੁਲ ਦੇਵੇ 5 ਕਰੋੜ 'ਚ ਬਣ ਜੂਗੀ ਜਿਆਦਾ ਤਰੋੜਾ ਪਹਿਣਾ ਹੀ ਨਹੀਂ ਸਵੇਰੇ ਜਾਵੇ ਛੱਟੇ ਹੋਏ ਇਨਕੇ ਕੀ ਦੇ ਸਕਦਾ ਹੈ ਪਰ ਉਹ ਦੇਊਗਾ ਬੜੇ ਕੀ ਟੈਂਕਰ ਫਲਾਣਾ ਬੀਤੋਂ ਕੰਮ ਠੀਕ ਠਾਕ ਹੀ ਹੈ ਬਸ ਫਿਰ ਨਾ ਚੁੱਪ ਰਹੋ ਤਾਂ ਚੰਗੀ ਗੱਲ ਹੈ ਐਵੇਂ ਲੋਕਾਂ ਨੂੰ ਜਿਹਨੂੰ ਨਹੀਂ ਪਤਾ ਉਹਨਾਂ ਨੇ ਪਤਾ ਲੱਗ ਗਿਆ ਕੀ ਚੱਲਦਾ ਇੱਥੇ ਕਮਾਏ ਪਿੰਡ ਦੀਆਂ ਸੜਕਾਂ ਦਾ ਬੁਰਾ ਹਾਈਵੇ ਉਹ 1 ਰੁਪਿਆ ਦੱਸ ਦੇ ਕਮਾਏ ਸਾਹਮਣੇ ਦੇ ਪਿੰਡ ਦਿੱਤਾ ਹੋਵੇ ਇੱਕ ਸਿੰਗਲ ਰੁਪਿਆ ਵੀ ਜਿਹੜਾ ਬੰਦਾ ਮੱਥਾ ਸਿੰਘ ਦੀ ਪੁਲ ਦੀ ਗੱਲ ਕਰਦਾ ਹੋਵੇ ਉਹਨੂੰ ਕਹਿੰਦਾ ਸਾਢੇ 3 ਰੁਪਏ ਦੇ ਪਿੰਡ ਦਿੱਤੇ ਤਾਂ ਮੈਂ ਦੇ ਦਿੰਦਾ ਉਹ ਤਾਂ ਐਵੇਂ ਹੀ ਕਹਿੰਦੇ ਸੀ ਪਿਛਲੇ ਦਿਨੀ ਦੋ ਕਾਂਗਰਸੀਆਂ ਦਾ ਨਾਂ ਲੈਂਦੇ ਸੀ ਵੀ ਇਹ ਜਾਣਦੀ ਨਹੀਂ ਕੱਲੋਂ ਨਾਲ ਸੀਗੇ ਕੀ ਹੋ ਸਮਝ ਨਹੀਂ ਗੱਲ ਫਤਿਹ ਕੀ ਗੱਲ ਸਿਰਫ ਇਹ ਨਹੀਂ ਹੈ ਲੋਕ ਉਹਨਾਂ ਬੇਕੁਫੀ ਬੱਦਲ ਕੱਲ ਉੱਥੇ ਫਿਰਦੇ ਸੀ ਡਰ ਯਾਰ ਇਹ ਵੀ ਸਿਆਣੇ ਹੋ ਗਏ ਹੁਣ ਕੋਈ ਗੱਲੇ ਸਮਾਂ ਤਾਂ ਬਦਲ ਗਿਆ ਸਮਾਂ ਬਦਲਣਾ ਇੱਕ ਵਾਰੀ ਨੱਥਾ ਸਿੰਘ ਜਿੱਨੀ ਜਾਨ ਹੈ ਜਿੰਨੀ ਮੇਰੀ ਔਕਾਤ ਹੈ ਜੋ ਮੇਰੇ ਸੱਜਣ ਦਨੀਆਂ ਨੇ ਸੀ ਉਹਨਾਂ ਨੂੰ ਰਿਕੁਐਸਟ ਕੀਤੀ ਯਾਰ ਜੋ ਕਰ ਸਕਦੇ ਹੋ ਅੱਜ ਦੇ ਸਮੇਂ 'ਚ ਇਤੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ ਜਿਨ੍ਹਾਂ ਦੀ ਕਨੈਕਟੀਵਿਟੀ ਟੁੱਟ ਗਈ ਇਹਨਾਂ ਦਾ ਪੁੱਛੋ ਕਿਵੇਂ ਗੁਜ਼ਾਰਾ ਕਰਦੇ ਆ ਤੁਹਾਡੇ ਵੱਲੋਂ ਇਹ ਵੀ ਕੋਈ ਉਪਰਾਲਾ ਕੀਤਾ ਜਾਏਗਾ 100% ਇਹ ਪੁਲ ਦੀ ਮੈਂ ਕੋਸ਼ਿਸ਼ ਕਰੂੰਗਾ ਔਰ ਦੋ ਪੁਲ ਬਣਨੀਆਂ ਚਾਹੀਦੀਆਂ ਇੱਕ ਨਹੀਂ ਬਣੇ ਜਿਲਾਲਾਬਾਦ ਉਦੋਂ ਤੇ ਫਿਰ ਵੈਸੇ ਆਪਾਂ ਪੈਜ ਕੱਲ ਨੂੰ ਕਿਤੇ ਕਬਾਇਆ ਕੋਈ ਨਹੀਂ ਵੇਖੋ ਯਾਰ ਕਿਸਮਤ ਨਾਲ ਮਿਲਦੇ ਇਹ ਮੌਕੇ 5 ਸਾਲ 1825 ਦਿਨ ਮੈਨੂੰ ਜਿਲਾਲਾਬਾਦ ਦੇ ਲੋਕਾਂ ਨੇ ਕਤਤੀ 30 930 ਵੋਟਾਂ ਦੇ ਜਦਾਕੇ ਭੇਜਿਆ ਸੀ ਜਿਹੜਾ ਟਰੈਕਟਰ ਤੇ ਚੜਿਆ ਫਿਰਦਾ ਸੀ ਨਾ ਟਰੈਕਟਰ ਤੇ ਚੜਨ ਨਹੀਂ ਤਾਂ ਲੋਡ ਹੀ ਸੀ ਕਿਹੜਾ ਉਹਨੇ ਹੱਥੋਂ ਲੈ ਆਣਾ ਸੀ ਉਹ ਤੇ ਸਮਾਜ ਕੀ ਤੇ ਬਹਿ ਕੇ ਪਰਵਾਸ ਸਿੰਘਾ ਢਾੜ ਤੇ ਸੜਕ ਤੇ ਭੇਜ ਫਿਰਦਾ ਟਰੈਕਟਰ ਸ਼ਰਮ ਕਰੋ ਯਾਰ ਮਾੜੀ ਮੋਟੀ ਆ ਪਾਣੀ ਚ ਜਾਂਦੇ ਚੰਗੇ ਲੱਗਦੇ ਹੋ ਅਸੀਂ ਆਏ ਨਾ ਉਤਰੋ ਇਹਨੂੰ ਕਹ ਵੀ ਇੱਕ ਰਹੀ ਜੋਧਾ ਤੋਂ ਜੋਧੇਪਣੀ ਤੋਂ ਲੈ ਕੇ ਤੇ ਹੱਥੋਂ ਵਾਲੇ ਪਿੰਡ ਦਰਿਆਾਂ ਚ ਅੱਧੇ ਡੁੱਬ ਜਾਣਗੇ ਮੇਰੀ ਗੱਲ ਯਾਦ ਰੱਖਿਆ ਕੁਬਾਇਆ ਸਾਹਿਬ ਨੂੰ ਜੋਸਨ ਸਾਹਿਬ ਨੂੰ ਜਿਹੜੇ ਹੋ ਡਰਾਮੇ ਕਰਦੇ ਪਏ ਉਹਨੂੰ ਤੇ ਸੁਖਬੀਰ ਬਾਦਲ ਨੂੰ ਖੁੱਲਾ ਚੈਲੰਜ ਇੱਕ ਰਹੀ ਜੋਧੇਪ ਆਤੂ ਵਾਲੇ ਪਿੰਡ ਤਾ ਹੀ ਆਜੋ ਜੇ ਅੱਧੇ ਨਾ ਡਿੱਗ ਕੇ ਉਹਨਾਂ ਦਾ ਮੈਨੂੰ ਖੇਦੇ ਅਸੀਂ ਵੀ ਡਿੱਗ ਗਏ ਆਇਓ ਉਥੋਂ ਅਈਦਾ ਅਟੜ ਅਟੜ ਫੜ ਪਾਣੀ ਚ ਲੰਘ ਕੇ ਆ ਗਏ ਇਹਨਾਂ ਤਾਂ ਸਾਹ ਸੁੱਕ ਜਾਣੇ ਅੱਜ ਨੂੰ ਬੀਪੀ ਦੀ ਗੋਲੀਆਂ ਖਾਣੀਆਂ ਆਪਣੇ ਰਾਹ ਚ ਤਕੀਲਾ ਇਸ ਕਰਕੇ ਠੀਕ ਹੀ ਆ ਬੰਦੇ ਕਹਿੰਦਾ ਮਤਲਬ ਡਰਾਮਾ ਹੋ ਰਿਹਾ ਕਿ ਡਰਾਮਾ ਨਹੀਂ ਵੇਖੋ ਸੁਖਵੀਰ ਸਿੰਘ ਬਾਦਲਾਏ ਜਿਹੜੇ ਲੋਕਾਂ ਨੇ ਤਿੰਨ ਵਾਰੀ ਐਮਐਲਏ ਬਣਾਇਆ ਐਮਪੀ ਬਣਾਇਆ ਇਹ ਤਾਂ ਬੋਰਡ ਤੇ ਅਸੀਂ ਵੀ ਤੇ ਇੱਧਰ ਆ ਕੇ ਖੜੇ ਆ ਮੈਂ ਤਾਂ ਟਰੈਕਟਰ ਤੇ ਇੱਧਰ ਦੀ ਆਇਆ ਬੋਰਡ ਤੇ ਵੀ ਨਹੀਂ ਆਇਆ ਹੁਣ ਜਾਊਂਗਾ ਬੋਰਡ ਤੇ ਸਿਰੋ ਕਿ ਵੀ 6 ਵੇ ਤੋਂ ਬਾਅਦ ਬੀਐਸਐਫ ਜਾਣ ਨਹੀਂ ਦਿੰਦੀ ਕੁਰਸੀ ਨਿਕਲਣ ਦੀ ਘਰ ਦੇ ਨਾਲ ਸੋ ਬਿਲਕੁਲ ਆਓ ਯਾਰ ਅੱਜ ਦੇ ਸਮੇਂ 'ਚ ਲੋਕਾਂ ਨਾਲ ਖੜਨ ਦਾ ਟਾਈਮ ਹੈ ਤੁਸੀਂ ਕੁਝ ਦੇ ਕੇ ਜਾਓਗੇ ਕੀ ਫਰਕ ਪੈ ਜਾਊਗਾ ਬਹੁਤ ਰੱਬ ਨੇ ਇੰਨਾਂ ਲੋਕਾਂ ਦਾ ਖੂਨ ਚੁੱਸਿਆ ਉਹਦੇ ਚ ਮਾੜਾ ਮੋੜਾ ਕੱਢ ਕੇ ਦੇ ਵੀ ਦਿਓਗੇ ਤੇ ਕੀ ਫਰਕ ਪੈਂਦਾ ਸੋ ਮੇਰੀ ਤਾਂ ਸਿਰਫ ਆਈ ਬੇਨਤੀ ਹੈ ਜੇ ਕੋਈ ਦੇਓਗਾ ਤੁਹਾਡਾ ਧੰਨਵਾਦ 골ਡੀ ਹੱਥ ਜੋੜ ਕੇ ਕਰੂਗਾ ਕਿ ਬੜਾ ਚੰਗਾ ਕੰਮ ਕੀਤਾ ਪਰ ਜੇ ਦਿੱਤਾ ਕੁਝ ਨਹੀਂ ਫਿਰ ਲੋਕਾਂ ਨੂੰ ਬੇਵਕੂਫ ਤੇ ਝੂਠਾ ਨਾ ਬਣਾਓ ਬਸ ਬਾਈ ਜੀ